ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ Gurdeep ghanauli. ਕਰਦੇ ਹਾਂ ਜੀ ਨਵੀਂ ਵੀਡੀਓ ਦੀ ਸ਼ੁਰੂਆਤ। ਤੇ ਅੱਜ ਕਰਾਉਂਦੇ ਜੀ ਦਰਸ਼ਨ ਤੁਹਾਨੂੰ ਗੁਰਦੁਆਰਾ ਮਾਛੀਵਾੜਾ ਸਾਹਿਬ ਦੇ। ਪੂਰੀ ਫੈਮਿਲੀ ਚੱਲੀ ਹੈ ਤੇ ਚੱਲਦੇ ਆ ਜੀ। ਇੱਕ ਦਾ ਰੇਸਾਂ ਲੱਗੇ ਹੋਏ ਹੁਣ
ਉਹ ਤਾਂ ਕਿੱਦਾਂ ਆਉਂਦਾ
ਹੋਰ ਲੋਡ ਪਾਈ ਜਾਂਦੇ ਆ, ਮੁੜ ਕੇ ਫਿਰ ਚੱਕੇ ਨਿਕਲ ਜਾਂਦੇ ਉਹਨਾਂ ਦੇ ਬਾਹਰ। ਬਾਬਾ ਅਜੀਤ ਸਿੰਘ ਚੌਂਕ ਆ ਨਾ ਇਹ, ਸਾਹਿਬਜ਼ਾਦਾ ਅਜੀਤ ਸਿੰਘ ਅਕੈਡਮੀ ਨੂੰ ਜਾਂਦਾ ਰਸਤਾ।
ਗੁਰੂ ਛੱਲੀਆਂ ਕਿੰਨੀਆਂ ਲੱਗੀਆਂ ਵੀ ਦੇਖੀ।
ਇੱਥੇ ਮੱਕੀ ਜਾਂਦੇ ਇੱਧਰ ਨੂੰ ਮੈਂ ਕਹਿੰਦਾ ਨੇੜੇ ਪੈਂਦਾ ਇਹ, ਬੇਲੇ ਬੁੱਲੇ ਵੱਲ ਨੂੰ ਜਾਣਾ।
ਰੋਡ ਸਾਫ ਆ, ਨਾਲੇ ਕਲੀਅਰ ਹੈ।
ਭੰਗ ਕਿੰਨੀ ਖੜੀ ਆ। ਇਹ ਛੱਲੀਆਂ ਕਿੱਥੇ ਜਾਂਦੀਆਂ ਹੋਣੀਆਂ ਵਾ?
ਬਸ ਤੋੜ ਕੇ ਲੱਗ ਜਾਣੀ ਵਿੱਚ ਹੁੰਦੀਆਂ।
ਜਿਹੜੀਆਂ ਪਹਿਲਾਂ ਆਉਂਦੀਆਂ ਤੋੜਨ ਨੂੰ।
ਉਹ ਹੁੰਦੀਆਂ, ਖਾਂਦੇ ਨਹੀਂ ਹੈਗੇ ਲੋਕ, ਚੱਕਦੇ ਆ ਉਹ। ਪਕਾ ਵੀ ਲਊਂਗੇ।
ਪਹਿਲੀ ਵਾਰ ਆਇਆ ਮੈਂ ਤਾਂ ਇੱਧਰ। ਇਹ ਹੈ ਜੀ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ, ਜੋ ਕਿ ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਤੋਂ ਜੰਗ ਲੜਦੇ ਹੋਏ ਇੱਥੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਪਹੁੰਚੇ ਸਨ। ਇਹ ਗੁਰੂ ਦਾ ਲੰਗਰ ਚਾਲੂ ਆ। ਇਹ ਹੈ ਜੀ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ, ਇਤਿਹਾਸਕ ਗੁਰਦੁਆਰਾ ਸਾਹਿਬ।
ਕਰ ਪ੍ਰਸਾਦਿਆ ਪ੍ਰਭ ਸਾਈ। ਪ੍ਰਭ ਕੀ ਉਸਤਤ ਕਰੋ ਸਭ ਮੀਤ। ਸੁਖਮਨੀ ਸਹਿਜ ਗੋਬਿੰਦ ਗੁਣ ਨਾਮ। ਸਰਬ ਇੱਛਾ ਤਾ ਕੀ ਪੂਰਨ ਹੋਏ। ਸਭ ਤੇ ਊਚ ਪਾਏ ਅਸਥਾਨ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ।
ਕਈ ਕੋਟ ਪਵਨ ਪਾਣੀ ਪੈ ਕੰਕਰ, ਕਈ ਕੋਟ ਖੱਚਰ ਸੂਰਤ ਪੱਥਰ। ਜਹ ਜਹ ਪਾਣਾ ਤਹ ਤਹ ਰਾਖੈ। ਕਈ ਕੋਟ ਪਏ ਬੈਰਾਗੀ, ਕਈ ਕੋਟ ਜਨਮ ਪ੍ਰਭ ਪਿਆਸ। ਕਈ ਭਾਤ ਤਾ ਕਾ ਅੰਤ ਨ ਜਾਣੈ ਕੋਇ। ਕਈ ਕੋਟ ਪਾਰਬ੍ਰਹਮ ਕੇ ਦਾਸ। ਕਈ ਕੋਟ ਤਤ ਕੇ ਵੇਤੇ। ਕਈ ਕੋਟ ਨਾਮ ਰਸ ਪੀਵੈ। ਕਈ ਕੋਟ ਨਾਮ ਗੁਣ ਗਾਵੈ। ਆਪਣੇ ਜਨ ਕੋ ਸਾਥ ਸਾਥ ਸਮਾਰੇ, ਨਾਨਕ ਪਰਮੇਸ਼ਰ ਕੇ ਪਿਆਰੇ। ਸ਼ਲੋਕ।
ਪ੍ਰਭ ਭਾਵੇ ਮਾਨੁਖ ਗਤ ਪਾਵੇ। ਪ੍ਰਭ ਭਾਵੇ ਬਿਨ ਸਾਸ ਤੇ ਰਾਖੇ। ਪ੍ਰਭ ਭਾਵੇ ਤਾਂ ਪਤਿਤ ਉਧਾਰੈ।
ਵਾਹਿਗੁਰੂ। ਤੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਉਸ ਜੰਡ ਦੇ, ਜਿਸ ਦੇ ਥੱਲੇ ਬਹਿ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਖਿਆਲ ਸੀ, ਉਹਨਾਂ ਨੇ ਇੱਥੇ ਬੈਠ ਕੇ ਲਿਖਿਆ ਸੀ, ਉਹਦੇ ਥੱਲੇ ਬੈਠ ਕੇ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ।
ਇਹ ਹੈ ਜੀ ਉਹ ਜੰਡ, ਇਹ ਵਿਸਥਾਰ ਦੇ ਨਾਲ ਵੀ ਲਿਖਿਆ ਹੋਇਆ ਇੱਥੇ, ਪੜ੍ਹ ਸਕਦੇ ਆ ਤੁਸੀਂ ਸੰਖੇਪ ਇਤਿਹਾਸ। ਇਹ ਹੈ ਜੀ ਉਹ ਜੰਡ। ਤੇ ਇਹ ਜੰਡ ਦੇ ਨੀਚੇ ਗੁਰੂ ਮਹਾਰਾਜ ਟਿੰਡ ਦਾ ਸਰ੍ਹਾਣਾ ਲਾ ਕੇ ਸੁੱਤੇ ਸੀ ਜਦੋਂ ਚਮਕੌਰ ਦੀ ਗੜ੍ਹੀ ਚੋਂ ਆਏ ਨੇ।
ਨਹਿ ਕਿਛ ਜਨਮੈ ਨਹਿ ਕਿਛ ਮਰੈ।
ਇਹ ਹੈ ਜੀ ਸੰਖੇਪ ਇਤਿਹਾਸ ਪੂਰਾ ਇੱਥੇ ਦਾ, ਤੁਸੀਂ ਪੜ੍ਹ ਸਕਦੇ ਆ। ਤੇ ਇਹ ਸੀਗਾ ਜੀ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ। ਤੇ ਗੁਰੂ ਸਾਹਿਬ ਦੀ ਜੋ ਵੀ ਜੀਵਨੀ ਸੀਗੀ ਚਮਕੌਰ ਸਾਹਿਬ ਤੋਂ ਲੈ ਕੇ ਮਾਛੀਵਾੜੇ ਦੇ ਜੰਗਲਾਂ ਤੱਕ, ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਅੱਗੇ ਵੀ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ, ਅਗਲੀ ਵੀਡੀਓ ਦੇ ਵਿੱਚ ਆਉਣਗੇ ਉਹ। ਤੇ ਹੁਣ ਛਕੀਏ ਜੀ ਗੁਰੂ ਦਾ ਲੰਗਰ। ਤੇ ਇਹ ਸੀਗੀ ਜੀ ਅੱਜ ਦੀ ਵੀਡੀਓ, ਤੇ ਕੱਲ੍ਹ ਨੂੰ ਦੁਬਾਰਾ ਫੇਰ ਮਿਲਾਂਗੇ ਇੱਕ ਨਵੇਂ ਵੀਡੀਓ ਦੇ ਨਾਲ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ, ਰੱਬ ਰਾਖਾ।